ਬੀਤੇ ਦਿਨ ਰਾਜਪੁਰਾ ਦੇ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਾਲਾਨਾ ਪ੍ਰੋਗਰਾਮ ਦਾ ਆਯੋਜਨ ਸਕੂਲ ਦੇ ਵਿੱਚ ਰੱਖਿਆ ਗਿਆ। ਇਸ ਮੌਕੇ ਤੇ ਸਕੂਲ ਨੂੰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਸਜਾਇਆ ਗਿਆ ਸੀ। ਦਿੱਲੀ ਪਬਲਿਕ ਸਕੂਲ ਦੇ ਵਿੱਚ ਕਰਵਾਏ ਗਏ ਸਾਲਾਨਾ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਰਾਜਪੁਰਾ ਦੇ ਮਾਣਯੋਗ ਐਸਡੀਐਮ ਅਵੀਕੇਸ਼ ਗੁਪਤਾ ਪੀਸੀਐਸ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਸ ਮੌਕੇ ਤੇ ਸਕੂਲ ਦੀ ਡਾਇਰੈਕਟਰ ਮੈਡਮ ਡਾਕਟਰ ਗੁਰਮੀਤ ਬਿੰਦਰਾ ਅਤੇ ਪ੍ਰਿੰਸੀਪਲ ਮੈਡਮ ਗੀਤਿਕਾ ਚੰਦਰਾ ਅਤੇ ਸਕੂਲ ਸਟਾਫ ਦੇ ਵੱਲੋਂ ਮੁੱਖ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਦਿੱਲੀ ਪਬਲਿਕ ਸਕੂਲ ਦੀ ਪ੍ਰਿੰਸੀਪਲ ਮੈਡਮ ਗੀਤਿਕਾ ਚੰਦਰਾ ਵੱਲੋਂ ਸਕੂਲ ਦੀ ਉਪਲਬਧੀਆਂ ਬਾਰੇ ਬੱਚਿਆਂ ਦੇ ਮਾਪਿਆਂ ਅਤੇ ਆਏ ਹੋਏ ਮਹਿਮਾਨਾਂ ਦੇ ਅੱਗੇ ਰੱਖੀਆਂ ਗਈਆਂ। ਉਸ ਤੋਂ ਬਾਅਦ ਬੱਚਿਆਂ ਦੇ ਵੱਲੋਂ ਮੰਚ ਤੇ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਛੋਟੇ ਬੱਚਿਆਂ ਵੱਲੋਂ ਕੁਝ ਇਹੋ ਜਿਹੀਆਂ ਆਈਟਮਸ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਨੂੰ ਵੇਖ ਕੇ ਕਦੀ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆਏ ਤੇ ਕਦੀ ਮਾਪਿਆਂ ਨੇ ਪ੍ਰੋਗਰਾਮ ਨੂੰ ਦੇਖ ਕੇ ਖੂਬ ਤਾੜੀਆਂ ਵਜਾਈਆਂ ਨੇ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ। ਦੱਸਿਆ ਗਿਆ ਕਿ ਦਿੱਲੀ ਪਬਲਿਕ ਸਕੂਲ ਦੇ ਨਾਲ ਉਹਨਾਂ ਦਾ ਦਿਲ ਦਾ ਰਿਸ਼ਤਾ ਹੈ। ਉਹਨਾਂ ਵੱਲੋਂ ਸਕੂਲ ਦੀ ਡਾਇਰੈਕਟਰ ਮੈਡਮ ਗੁਰਮੀਤ ਬਿੰਦਰਾ ਦੀ ਕਾਫੀ ਤਾਰੀਫ ਵੀ ਕੀਤੀ ਗਈ ਹੈ। ਇੰਨਾ ਹੀ ਨਹੀਂ, ਰਾਜਪੁਰਾ ਦੇ ਮਾਣਯੋਗ ਐਸਡੀਐਮ ਸਾਹਿਬ ਨੇ ਵੀ ਬੱਚਿਆਂ ਦਾ ਪ੍ਰੋਗਰਾਮ ਵੇਖ ਕੇ ਖੂਬ ਤਾੜੀਆਂ ਵਜਾਈਆਂ ਨੇ ਅਤੇ ਇਸ ਪ੍ਰੋਗਰਾਮ ਦੀ ਕਾਫੀ ਸ਼ਲਾਘਾ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਰਾਜਪੁਰਾ ਦੇ ਐਸਡੀਐਮ ਅਵਿਕੇਸ਼ ਗੁਪਤਾ, ਸਕੂਲ ਦੀ ਡਾਇਰੈਕਟਰ ਮੈਡਮ ਡਾਕਟਰ ਗੁਰਮੀਤ ਬਿੰਦਰਾ ਅਤੇ ਸਕੂਲ ਦੇ ਪ੍ਰਿੰਸੀਪਲ ਮੈਡਮ ਗੀਤਿਕਾ ਚੰਦਰਾ ਦਾ। ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੈਮ, ਕੀ ਕਹਿਣਾ ਚਾਹੋਗੇ? ਅੱਜ ਡੀਪੀਐਸ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਲੱਗ ਰਿਹਾ ਹੈ। ਅੱਜ ਮੈਂ ਸਭ ਤੋਂ ਪਹਿਲਾਂ ਡੀਪੀਐਸ ਫੈਮਿਲੀ ਨੂੰ ਮੁਬਾਰਕ ਦਿੰਦੀ ਹਾਂ ਜੋ ਐਨੂਅਲ ਫੰਕਸ਼ਨ ਲਈ ਅੱਜ ਬਹੁਤ ਹੀ ਅੱਛਾ ਪ੍ਰੋਗਰਾਮ ਹੈ। ਔਰ ਮੈਂ ਇਹ ਕਹੂੰਗੀ ਕਿ ਡੀਪੀਐਸ ਕੋਈ ਪਹਿਚਾਣ ਦਾ ਮੁਹਤਾਜ ਨਹੀਂ ਹੈ। ਡੀਪੀਐਸ ਦਾ ਇੱਕ ਆਪਣਾ ਨਾਮ ਹੈ ਔਰ ਸਾਨੂੰ ਪ੍ਰਾਊਡ ਹੈ ਕਿ ਸਾਡੇ ਹਲਕੇ 'ਚ ਰਾਜਪੁਰਾ ਵਿੱਚ ਡੀਪੀਐਸ ਹੈ। ਔਰ ਸਪੈਸ਼ਲ thanks madam Bindra ma'am ਦਾ, ਜਿਹੜੇ ਇੱਥੇ ਡੀਪੀਐਸ ਲੈ ਕੇ ਆਏ ਔਰ ਸਾਡੇ ਬੱਚਿਆਂ ਨੂੰ ਬਹੁਤ ਅੱਛਾ ਪਲੇਟਫਾਰਮ ਦਿੱਤਾ।
ਤੇ ਮੈਡਮ, ਤੁਸੀਂ ਇਸ ਇਸ ਤੋਂ ਕਿਹਾ ਕਿ ਮੈਡਮ ਤੋਂ ਸਿੱਖਣਾ ਚਾਹੀਦਾ ਹੈ।
बिल्कुल, मैडम ममता की मूरत है एक, मैं तो यही कहूँगी। ਔਰ ਮੈਡਮ, ਮੈਂ ਇੱਕ ਚੀਜ਼ ਕਹਿੰਦੀ ਹਾਂ ਕਿ ਅੱਜ ਦੇ ਜ਼ਮਾਨੇ 'ਚ ਨਾ ਆਰਟੀਫਿਸ਼ੀਅਲ ਚੀਜ਼ਾਂ ਬਹੁਤ ਹੈ, ਪਰ ਇਹ ਇੱਕ ਰੀਅਲ ਰੀਅਲ ਲਵ ਹੈ ਮੈਮ ਦਾ ਔਰ ਬਹੁਤ ਅੱਛੇ ਮੈਮ ਹੈ। ਔਰ ਤਾਂ ਹੀ ਇਸੇ ਕਰਕੇ ਮੈਂ ਕਹਿੰਦੀ ਹਾਂ ਵੀ ਜਿਹੜੇ ਬੱਚੇ ਹੈ ਉਹ ਇੰਨੇ ਅੱਗੇ ਨਿਕਲ ਰਹੇ ਆ, ਬੱਚਿਆਂ ਨੂੰ ਇੱਥੇ ਪਿਆਰ ਵੀ ਮਿਲ ਰਿਹਾ ਹੈ, ਐਜੂਕੇਸ਼ਨ ਵੀ ਮਿਲ ਰਹੀ ਹੈ।
ਇਮੋਸ਼ਨਲ ਮੂਮੈਂਟਸ ਹੋਈ ਸੀ ਸਟੇਜ ਤੇ, ਜਿਸ 'ਚ ਬਿੰਦਰਾ ਮੈਮ ਦੀ ਅੱਖਾਂ ਵੀ ਭਰ ਗਈਆਂ ਸੀ।
ਜੀ।
ਕੁਝ ਕਹਿਣਾ ਚਾਹੋਗੇ ਉਹਦੇ ਬਾਰੇ?
ਬਿਲਕੁਲ, ਮੈਂ ਤਾਂ ਉਹੀ ਉਹੀ ਚੀਜ਼ ਕਹੂੰਗੀ ਕਿ ਜਿਹਦੇ ਦਿਲ 'ਚ ਪਿਆਰ ਹੈ, ਉਹਨੂੰ ਇਮੋਸ਼ਨਲ ਹੋਣ ਤੇ ਦੇਰ ਨਹੀਂ ਲੱਗਦੀ, ਕਿਉਂਕਿ ਉਹ ਪਿਆਰ ਸੱਚੀ ਮੁਹੱਬਤ ਹੈ, ਬੱਚਿਆਂ ਪ੍ਰਤੀ ਪਿਆਰ ਹੈ, ਰਾਜਪੁਰਾ ਹਲਕੇ ਪ੍ਰਤੀ ਪਿਆਰ ਹੈ। ਔਰ ਮੈਂ thanks ਕਰੂੰਗੀ ਕੱਕੜ ਜੀ ਦਾ, ਜਿਹੜਾ ਰਹਿ ਗਿਆ ਸੀ ਕਿ ਬਿੰਦਰਾ ਮੈਡਮ ਨੂੰ ਮੈਨੂੰ ਕੱਕੜ ਜੀ ਨੇ ਮਿਲਾਇਆ ਸੀ, ਔਰ ਮੈਂ ਇਹ ਕਦੇ ਵੀ ਨਹੀਂ ਭੁੱਲੂੰਗੀ ਕਿ ਅ, ਕੱਕੜ ਜੀ ਨੇ ਮੈਨੂੰ ਐ- ਇੰਨੇ ਅੱਛੇ ਸਾਥੀ ਨੂੰ ਮਿਲਾਇਆ, ਮੈਂ ਸਾਥੀ ਫਰੈਂਡ ਯਹੀ ਕਹੂੰਗੀ, ਮਿਲਾਇਆ ਕਿ ਜਿਨ੍ਹਾਂ ਨੇ ਰਾਜਪੁਰਾ ਵਿੱਚ ਬੱਚਿਆਂ ਨੂੰ ਇੱਕ ਨਵਾਂ ਹੀ ਪਲੇਟਫਾਰਮ ਦਿੱਤਾ ਹੈ।
ਵੀ ਬੜਾ ਇੰਜੋਏ ਕਰਿਆ, ਦੇਖਿਆ ਜੀ ਅਸੀਂ, ਕੀ ਕਹਿਣਾ ਚਾਹੋਗੇ?
It was very good ਤੇ kids are in very good hands ਤੇ may D P S shine like ever and ਤੇ ਅੱਗੇ ਗਰੋ ਕਰੇ। ਰਾਜਪੁਰਾ ਦੇ ਬੱਚੇ ਜਿੰਨੇ ਵੀ ਹੈਗੇ ਆ, ਉਹ ਵੀ ਆਊਟਸ਼ਾਈਨ ਕਰਨ ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ, ਤੇ they bring they should bring fame to Rajpura ਤੇ ਵਧੀਆ ਵਧੀਆ ਆਪਦੇ ਤਰੀਕੇ ਦੇ ਨਾਲ ਉਹ ਸੈਟਲ ਹੋਣ ਲਾਈਫ ਦੇ ਵਿੱਚ ਤੇ they give back to the society as a good citizen.
Thank you to Ma'am Mittal and to S D M sir for being here. ਪੂਰੀ ਸ਼ਾਮ ਇਹਨਾਂ ਨੇ ਸਾਨੂੰ ਦਿੱਤੀ। ਬਹੁਤ ਬਿਜ਼ੀ ਨੇ, ਮੈਨੂੰ ਪਤਾ ਹੈ ਇਲੈਕਸ਼ਨਸ ਵੀ ਹੈਗੇ ਨੇ, ਪਰ ਪੂਰੀ ਸ਼ਾਮ ਇਹ ਬੈਠ ਕੇ ਇਹਨਾਂ ਨੇ ਬੱਚਿਆਂ ਦਾ ਉਤਸ਼ਾਹ ਵਧਾਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਮੇਰੀ ਪ੍ਰਿੰਸੀਪਲ ਗੀਤਿਕਾ ਚੰਦਰਾ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਬੱਚਿਆਂ ਨੂੰ ਇੰਨੇ ਅੱਛੀ ਤਰ੍ਹਾਂ ਤਿਆਰ ਕੀਤਾ, ਤੇ ਧੰਨਵਾਦ ਬੱਚਿਆਂ ਨੂੰ। ਤੁਸੀਂ ਸਮਝ ਨਹੀਂ ਸਕਦੇ ਅਸੀਂ ਕਿੰਨੀ ਵਾਰੀ ਸਕ੍ਰਿਪਟ ਚੇਂਜ ਕੀਤੀ ਹੈ, ਕਿਉਂਕਿ it was an in house production, trilingual, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਸਾਡੇ ਬੱਚੇ ਅੰਗਰੇਜ਼ੀ ਬੋਲਣ ਤੇ ਫਾਇਰ ਬ੍ਰਿਗੇਡ ਦੀ ਲੋੜ ਪਏ, ਪੰਜਾਬੀ ਬੋਲਣ ਤਾਂ ਫਾਇਰ ਬ੍ਰਿਗੇਡ ਦੀ ਲੋੜ ਪਏ। ਮਤਲਬ ਜਿੱਥੇ ਜਾਣ ਬੱਚੇ ਪੂਰਾ, ਜਿਹਨੇ ਜਿਵੇਂ ਕਹਿੰਦੇ ਨੇ ਨਾ, ਆਪਣਾ ਹਰ ਚੀਜ਼ hundred percent, whether it's speaking in English, whether it's speaking in Punjabi, whether it's dancing, whether it's music, whether it's academics, city toppers ਅਸੀਂ ਪ੍ਰੋਡਿਊਸ ਕੀਤੇ ਨੇ। ਤੇ ਇਹ ਪੂਰੀ ਆਲ ਰਾਊਂਡ ਡਿਵੈਲਪਮੈਂਟ ਵਾਸਤੇ ਬੱਚਿਆਂ ਤੇ ਬਹੁਤ ਪ੍ਰੈਸ਼ਰ ਪਾਣਾ ਪੈਂਦਾ ਹੈ, ਤਾਂ ਹੀ ਤੇ ਅੱਗੇ ਫਿਰ ਸੋਨਾ ਭਖ ਕੇ ਨਿਕਲਦਾ ਹੈ। ਤੇ ਬੱਚਿਆਂ ਦਾ ਬਹੁਤ ਵੱਡਾ thank you, teachers the, principal ਦਾ ਬਹੁਤ ਵੱਡਾ thank you.
ਮੈਮ Ma'am, ਕੀ ਕਹਿਣਾ ਚਾਹੋਗੇ ਜੀ ਅੱਜ?
मैं भी मित्तल मैम का और एसडीएम सर का बहुत बहुत धन्यवाद करती हूँ। जैसे मैम कह रहे थे टाइम नहीं था और मैम पूरे प्रोग्राम में बैठे, बीच में एक बार बोला मैम ने, मैंने रिक्वेस्ट की कि मैम बस लास्ट है और मैम ने बात मानी। Ma'am, thank you very much, आप रुके तब बहुत अच्छा लगा।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।